ਲੈ ਇੱਧਰ ਆਈ ਹਰਗੁਣ। ਹਰਗੁਣ, ਕੀ ਖਾਣ ਡਈ
ਵੇਸਣ।
ਹੈਂ?
ਮੈਂ ਕਿਹਾ ਚਮਚੇ ਨਾਲ ਖਾ ਲਾ, ਕੱਪੜਿਆਂ ਤੇ ਪਾਈ ਜਾਂਦੀ।
ਪਹਿਲਾਂ ਮੰਮੀ ਆਏ ਸਵੇਰੇ, ਫਿਰ ਹਰਗੁਣ ਨੂੰ ਸਕੂਲੋਂ ਲੈ ਕੇ ਆਏ ਬਾਅਦ ਚ।
ਹਾਂ, ਕੱਪੜੇ ਵੇਖ।
ਵੇਖ ਲੈ ਇਹਦੇ ਕੱਪੜੇ।
ਹਰਗੁਣ, ਸਾਰਾ ਖਾ ਲੋ ਵੇਸਣ, ਚਮਚੇ ਨਾਲ ਖਾ ਲੋ ਸਾਰਾ।
ਅੱਜ ਫਤਿਹ ਨੂੰ ਵੀ ਖੰਘ ਆਉਣ ਡਈ।
ਤੇਰੇ ਪਾਪਾ ਦਾ ਨਾਂ ਕੀ ਆ? ਹੈਂ? ਤੇਰੇ ਪਾਪਾ ਦਾ ਨਾਂ ਕੀ?
ਹਰਗੁਣ, ਪਾਪਾ ਦਾ ਨਾਂ ਦੱਸ ਦੋ ਫਿਰ ਇੱਕ ਵਾਰ।
ਪਾਪਾ ਦਾ ਨਾਂ ਕੀ? ਤੇ ਮੰਮਾ ਦਾ ਨਾਂ? ਸੰਦੀਪ। ਤੇ ਦਾਦੂ ਦਾ?
ਕਿੱਥੇ ਦਾਦੂ, ਕਿੱਥੇ ਤੇਰਾ?
ਦਾਦੂ ਕਿੱਥੇ ਆ?
ਓਏ ਦਾਦਾ ਆ ਗਏ, ਉਸੇ ਵੇਲੇ ਵੇਖਣ ਦੀ। ਕਹਿ
ਉਹ ਉੱਥੇ ਜਾ ਕੇ ਆਵਾਜ਼ ਮਾਰ ਕੁਰਸੀ ਰੱਖ ਕੇ।
ਕਹਿ ਹਰਗੁਣ, ਹਰਗੁਣ ਕਹਿ ਅੰਕਲ ਕਾਕੇ ਨੂੰ ਭੇਜ ਦੋ। ਉਧਰ ਚਲ ਗਈ। ਆਵਾਜ਼ ਦੇ ਕੇ ਦਾਦਾ ਆ ਜਾਓ। ਦਾਦੇ ਨੂੰ ਆਵਾਜ਼ ਦੇ ਕੇ ਕਿਰਨ ਭੂਈ ਲੱਗ ਗਿਆ।
ਕਿਰਨ ਭੂਈ ਲੱਗੀ ਆ।
ਆਹੋ ਆਹੋ, ਆਵਾਜ਼ ਦੇ ਉਧਰ। ਉਹ
ਕਿਰਨ ਭੂਈ ਲੱਗੀ ਆ।
ਕਹਿ ਪਾਪਾ ਵੀ ਆਇਆ ਵਾ।
ਪਾਪਾ ਵੀ ਆਇਆ ਵਾ।
ਕਹਿ ਮੰਮਾ ਵੀ ਆਈ ਆ।
ਮੰਮਾ ਵੀ ਆਈ ਆ। मैं पढ़ाई करती हूँ दादा साथ।
ਕਹਿ ਪ੍ਰੈਂਕ।
ਪ੍ਰੈਂਕ।
ਕਹਿ ਦਾਦਾ ਇੱਥੇ ਨਾ ਉਹ ਚੀ ਮਠਿਆਈ ਬਣਦੀ।
ਦਾਦਾ, ਇੱਥੇ ਮਿਠਾਈ ਬਣਦੀ ਹੂੰ।
ਉਹ ਪਾਪਾ ਆ ਗਏ, ਪਾਪਾ। ਕਹਿ ਦੀਪੂ, ਉਹ ਦੀਪੂ, ਉਹ ਕਹਿਣ ਡੇ ਕਿ ਗੱਲ ਸੁਣ ਜਾ ਭਾਜੀ ਤੇਰੇ ਕਹਿਣ ਡੇ। ਪਾਪਾ ਆ ਗਏ ਜੀ, ਪਾਪਾ ਵੀ। ਦਾਦੇ ਨੂੰ ਆਵਾਜ਼ ਮਾਰ ਲੈ। ਦਰਵਾਜ਼ਾ ਖੁੱਲਾ ਜੇ?
ਫਤਿਹ ਨਾਨੀ ਚੱਲੀ ਆ ਹੁਣ।
ਕਿਵੇਂ?
ਮੰਮੀ ਚੱਲੇ ਆ।
ਚੰਗਾ। ਚੰਗਾ ਫਿਰ ਕਿਰਨ।
ਹੂੰ, ਚੱਲ ਜਾਣਾ ਸ਼ਾਮ ਨੂੰ, ਚੱਲ ਜੀਏਗਾ 6 ਵਜੇ।
ਚੰਗਾ। ਮੈਂ ਚੱਲਾਂ, ਮੈਂ ਮੋਬਾਈਲ ਪਾ ਲਿਆ ਭਲਾ।
ਕੀ ਬਣੇ ਉਹ ਨੁੱਕਰ ਜੀ?
ਹਾਂ, ਇੱਥੋਂ ਸ਼ੀਸ਼ਾ ਤੋੜਿਆ।
ਆਹੋ, ਇਹ ਸ਼ੀਸ਼ਾ ਤੋੜਤਾ।
ਹਾਂ, ਨਹੀਂ।
ਮੰਮੀ ਵਿਚਾਰੀ ਚੱਲੀ ਏ, ਦਿਲ ਤੇ ਨੀ ਕਰਦਾ ਘਲਾਉਣ ਨੂੰ, ਕੀ ਕਰਨਾ ਫਿਰ, ਕਿ ਨਹੀਂ ਜਾਣਾ ਪੈਣਾ।
ਆਹੋ, ਆ ਗਈ, ਆ ਗਈ।
ਹਰਗੁਣ ਆਵਾਜ਼ਾਂ ਮਾਰਨ ਦੀ, ਆ ਜਾਓ।
ਫੜ ਲਈ।
ਦਾਦੀ ਨੇ ਨੀ ਆਉਣਾ, ਰੱਖਣਾ ਰਾਤ।
ਵੇ ਕਿੱਦਾਂ ਬੈਠੀ ਟੌਰ ਨਾਲ।
ਚਲੋ।
ਹਰਗੁਣ ਆ ਜਾ। ਰੁੱਸ ਗਈ ਆ।
ਫਾਇਦੇ ਘੱਟ ਜਾਣੀ। ਚਲੋ ਠੀਕ ਆ।
ਠੀਕ ਹੈ ਚਾਚੀ, ਚਲੋ ਠੀਕ ਆ ਮੰਮੀ, ਚਲੋ ਠੀਕ ਆ ਫਿਰ, ਚੰਗਾ, ਧਿਆਨ ਨਾਲ ਜਾਇਓ।
ਜਿਉਂਦੀ ਰਹਿ।
ਚੱਲੇ ਹੁਣ ਡੈਡੀ ਹੁਣੀ ਘਰ ਵਾਪਸ, ਜਾਣਾ ਪੈਣਾ। Bye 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 Hargun, bye. ਪਿਓ ਪੁੱਤ ਨੂੰ ਕੋਈ ਪਤਾ ਨਹੀਂ ਸੁੱਤੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਉਹ ਕਰਦੇ ਆ ਵਲੌਗ ਦੀ ਸ਼ੁਰੂਆਤ। ਤੇ ਕੱਲ ਪਰਸੋਂ ਦੇ ਨਾ ਫਤਿਹ ਦੀ ਸਿਹਤ ਨਹੀਂ ਠੀਕ ਹੈਗੀ। ਸਿਹਤ ਸਾਡੇ ਸਾਰਿਆਂ ਦੀ ਸਿਹਤ ਮਤਲਬ ਖਾਂਸੀ ਖੁੰਸੀ ਸਾਰਿਆਂ ਨੂੰ ਬਹੁਤ ਆਉਣ ਡਈ ਹੈ। ਤੇ ਫਤਿਹ ਦੀ ਕੱਲ ਪਰਸੋਂ ਹੀ ਦਵਾਈ ਲਿਆਂਦੀ ਸੀ, ਫਰਕ ਕੁਛ ਨਹੀਂ ਪਿਆ। ਮੈਂ ਕਿਹਾ ਫਿਰ ਦਿਖਾ ਕੇ ਆਉਂਦੇ। ਖੰਘ ਆਪਾਂ ਨੂੰ ਬੜੀ ਆਉਣ ਡਈ, ਕਿਰਨ ਨੂੰ ਬੜੀ ਖਾਂਸੀ ਆਉਣ ਡਈ। ਅਸੀਂ ਤਿੰਨੇ ਜਣੇ ਘਰੇ ਬਿਮਾਰ ਪਏ ਆ। ਚਲੋ ਵੀ ਚੱਲੀਏ, ਕੰਮ ਤੇ ਵੀ ਜਾਣਾ ਅੱਜ ਆਉਣ ਕੇ। ਉਸ ਤੋਂ ਬਾਅਦ ਫਿਰ ਪਹਿਲਾਂ ਮੈਂ ਕਿਹਾ ਦਵਾਈ ਲਿਆਈਏ ਤੇ ਫਿਰ ਜਾਂਦੇ ਹਾਂ ਆਣ ਕੇ। ਚਲੀਏ। ਟੋਪੀ ਨਹੀਂ ਪਾਈ? ਟੋਪੀ ਕਿੱਥੇ ਹੈ? ਟੋਪੀ ਕਿੱਥੇ ਤੇਰੀ? ਤੇਰੀ ਟੋਪੀ ਕਿੱਥੇ ਓਏ ਫਤਿਹ? ਟੋਪੀ ਕਿੱਥੇ ਪੁੱਤ? ਬੰਦਾ ਹੀ ਨਾ ਬੰਦਾ ਫਿਰ ਟੋਪੀ ਕਿੱਥੇ ਰੱਖੀ ਹੈ? ਇਹ ਵੀ ਵਾਲ ਪੇਪਰ ਲੱਲੇ ਜਾਣ ਡਏ ਹੁਣ। ਹੈਂ? ਐਨਵਾ ਰੋਡ ਤੇ ਅਸੀਂ ਚੱਲੇ ਆ ਕਾਦੀਆਂ ਤੇ ਟਾਈਮ ਹੋ ਚੁੱਕਾ 11 ਵਜੇ ਦਾ। ਪਹਿਲਾਂ ਮੁੰਡੇ ਦੀ ਦਵਾਈ ਲੈ ਕੇ ਆਏ, ਉਸ ਤੋਂ ਬਾਅਦ ਹੁਣ ਚੱਲੇ ਆਂ। ਆਪਾਂ ਪਹੁੰਚ ਗਏ ਕਾਦੀਆਂ, ਕਾਦੀਆਂ ਪਹੁੰਚ ਚੁੱਕੇ ਆਪਾਂ। ਜੱਸਾ ਸਿੰਘ ਰਾਮਗੜੀਆ ਚੌਂਕ। ਗੱਡੀਆਂ ਬਹੁਤ।
20 ਰੁਪਏ ਕਿਲੋ, 20 ਰੁਪਏ ਕਿਲੋ।
ਹੁਣ ਜਾ ਰਹੇ ਆ ਪਿੰਡ। ਕੀ ਪਿੰਡ ਦਾ ਨਾਂ ਸੀ? ਪਤਾ ਨਹੀਂ, ਚੇਤਾ ਭੁੱਲ ਗਿਆ ਵੈਸੇ। ਰਸਤਾ ਆਪਾਂ ਨੂੰ ਯਾਦ ਵਾ, ਪਿੰਡ ਦਾ ਨਾਂ ਭੁੱਲ ਗਿਆ ਆਪਾਂ ਨੂੰ। ਕੋਟ ਅੱਡੇ ਚ ਆ ਗਏ ਆਪਾਂ ਤੇ ਹੁਣ ਇੱਥੋਂ ਸੱਜੇ ਹੱਥ ਮੁੜਨਾ। ਬਾਕੀ ਦੇਖਦੇ ਆ ਕਿੱਥੇ ਗੱਡੀਆਂ ਬੜੀਆਂ ਤੇਜ਼ ਆਉਣ ਡਈਆਂ, ਧਿਆਨ ਨਾਲ।
ਧਿਆਨ ਨਾਲ ਗੱਡੀ ਆਉਣੀ।
ਇੱਥੋਂ ਜਾ ਕੇ ਫਿਰ ਸੱਜੇ ਹੱਥ ਮੁੜਨਾ ਜੇ, ਅੱਗੇ ਪਿੰਡ ਆ ਜਾਣਾ।
ਉਹ ਗਾੜੀ ਜਾ
ਕਿਹੜਾ ਆਉਣਾ? ਘੋੜੇ ਵਾਂ ਜਾਣਾ ਨਾ ਆਪਾਂ,
ਹਾਂ, ਇਦਾਂ
ਘੋੜੇ ਵਾਂ ਪਿੰਡ। ਇਹ ਪਿੰਡ ਹੋਰ ਵਾ, ਪਤਾ ਨਹੀਂ ਕਿਹੜਾ ਪਿੰਡ ਦਾ ਨਾਂ ਉੱਥੇ ਵੈਸੇ।
ਅੱਗੇ ਤੋਂ ਤੁਹਾਡਾ ਬੜਿਆ ਕੀਤਾ।
ਮੈਂ ਵੀ ਪਹੁੰਚ ਗਿਆ ਕੰਮ ਤੇ। ਹੁਣ ਤੇ ਚਾਹ ਗਈ ਆਪਣੀ। ਚਿੰਕਲ ਡਿਆ ਮਿੰਤੀ ਮਾਰ ਪੂਰਾ ਹੀ ਪੇਪਰ। ਇੱਕ ਆਹ ਦੀਵਾਰ ਵਾ ਤੇ ਤਿੰਨ ਦੀਵਾਰਾਂ ਇੱਕੋ ਜਿਹੀਆਂ, ਉਹ ਕਲਰ ਹੋਰ ਵਾ। ਕੈਮੀਕਲ ਲੱਗੇ ਮੈਂ ਹੁਣ ਫੈਵੀਕੋਲ ਲਾ ਦਈਏ ਤੇ ਮੁੜ ਕੇ ਇਹਨੂੰ ਲਾਈਏ। ਵਿੱਚ ਫੈਵੀਕੋਲ ਤੇ ਕੈਮੀਕਲ ਪੈਂਦਾ CMC। ਲੈ ਵੀ ਆਹ ਕਮਰਾ ਵਾ, ਇਹਨੂੰ ਆਪਾਂ ਕਰਨਾ ਕੰਪਲੀਟ। ਛੱਤ ਨਹੀਂ ਆਪਾਂ ਲਾਉਣੀ, ਫਿਲਹਾਲ ਦੀਵਾਰਾਂ ਲਾਉਣੀਆਂ। ਆਹ ਦੀਵਾਰ ਹਾਈਲਾਈਟ ਵਾ ਤੇ ਆ ਬਾਕੀ ਤਿੰਨੇ ਇੱਕੋ ਹੀ ਆ। ਲੈ ਵੀ ਅੱਡਾ ਬਣਾ ਲਾ ਦੇਸੀ ਆਪਾਂ ਕਰੋ, ਡਰਮ ਥੱਲੇ ਰੱਖ ਕੇ ਤੇ ਦਰਵਾਜ਼ਾ ਰੱਖਤਾ। ਚਿੰਕਲ ਵੇਖ ਕਰ ਲੁੱਕ ਚਿੰਕਲ ਦੀ ਚੱਕ। ਲੈ ਵੀ ਹੈਂ, ਪਰ ਆ ਲੈ ਵੀ ਕਰੋ ਚੈੱਕ, ਕਮਰਾ ਆਪਾਂ ਲਾਤਾ, ਭਰਾ ਲਾਉਣ ਡਏ ਆ। ਜੇ ਲੱਗਾ ਨੀਗਾ ਕਮਰਾ ਆਪਣਾ, ਚਿੰਕਲ ਸਟਾਲ ਲੱਗਾ। ਲੈ ਵੀ ਚਿੰਕਲ ਲਾਉਣ ਡਿਆ ਵਾਲਪੇਪਰ, ਚਿੰਕਲ ਹੀ ਲਾਉਣ ਡਿਆ ਸਾਰਾ, ਹੀ ਇਕੱਲਾ ਹੀ ਕਰਨ ਡਿਆ ਕੰਮ ਅੱਜ।
ਨਾਲੇ ਥੱਲੇ ਉਤਰ ਜਾਂਦਾ, ਨਾਲੇ ਉੱਤੇ ਚੜ ਜਾਂਦਾ।
ਆਹ ਦੀਵਾਰ ਜਿਹੜੀ ਵੱਖਰੀ ਲਾਉਣੀ, ਬਾਕੀ ਤਿੰਨ ਜਿਹੜੀਆਂ ਸਾਰੀਆਂ ਇੱਕੋ ਕਲਰ ਹੀ ਆ ਵੀ। 3 ਵੱਜ ਚੁੱਕੇ ਆ, 12 ਵਜੇ ਕੰਮ ਤੇ ਆਏ। ਚੱਲ ਕੋਈ ਗੱਲ ਨਹੀਂ। ਆਹ ਕੰਧ ਲਾਤੀ ਆਪਾਂ, ਕਰੋ ਚੈੱਕ। ਤੇ ਇੱਧਰ ਆਹ ਲੱਗੇ ਕਲਰ ਲਾਉਣ, ਆਹ ਦੀਵਾਰਾਂ ਤਿੰਨੇ ਇੱਕੋ ਹੀ ਆ। ਚਲੋ ਉਸਤਾਦ ਜੀ ਕਰੀਏ ਫਿਰ ਸ਼ੁਰੂ। ਇਹ ਕੋਈ ਭੁਲੇਖੇ 'ਚ ਨਾ ਰਵੇ, ਇਹ ਚਿੰਕਲ ਹੀ ਲਾਉਣ ਡਿਆ ਵਾ। ਕਿਉਂ ਚਿੰਕਲ ਸਰ? ਚਿੰਕਲ ਐਕਸਪਰਟ ਬੰਦਾ। ਲੱਗਣ ਡੇ ਪੇਪਰ ਇੱਧਰ। ਇਹ ਵੀ ਆ ਲਾਤੀਆਂ ਕੰਧਾਂ, ਆ ਵੀ ਲਾਤੀ ਆ, ਇੱਧਰ ਆ ਵੀ ਲਾਤੀ ਆ ਦੀਵਾਰ। ਤੇ ਜੇ ਕਿਸੇ ਨੇ ਵਾਲਪੇਪਰ ਦਾ ਕੰਮ ਕਰਾਉਣਾ ਤੇ ਮੇਰਾ ਨੰਬਰ ਆ ਰਿਹਾ ਸਕਰੀਨ ਤੇ, WhatsApp ਤੇ ਮੈਸੇਜ ਕਰੋ। 3D 4K paper ਲਾ ਕੇ ਦਿਆਂਗੇ ਆਪਾਂ ਵਧੀਆ। ਇਹ ਤੁਹਾਨੂੰ ਸਾਡਾ ਕੰਮ ਕਿਵੇਂ ਦਾ ਲੱਗਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਆਪਾਂ 3D 4K paper ਲਾਈਦਾ ਵਧੀਆ। ਤੇ ਜੇ ਕਿਸੇ ਨੇ ਕੰਮ ਕਰਾਉਣਾ ਹੋਵੇ ਤਾਂ ਸਾਡਾ ਨੰਬਰ ਆ ਰਿਹਾ ਸਕਰੀਨ ਤੇ, WhatsApp message ਕਰੋ। ਇਸ ਤੋਂ ਇਲਾਵਾ UV sheet, wood work ਦਾ, ਅਲਮੀਨੀਅਮ ਦਾ ਸਾਰਾ ਕੰਮ ਕਰੀਦਾ ਵਾ। ਜੇ ਕਿਸੇ ਨੇ ਕਰਾਉਣਾ ਵਾ ਤਾਂ ਮੇਰਾ ਨੰਬਰ ਸਕਰੀਨ ਤੇ ਆ ਰਿਹਾ ਤੇ WhatsApp ਤੇ ਮੈਸੇਜ ਕਰ ਸਕਦਾ। ਠੀਕ ਹੈ ਜੀ, ਧੰਨਵਾਦ, ਮਿਲਦੇ ਨਵੀਂ ਵੀਡੀਓ ਨਾਲ।